ਤੇ ਭੈਣਾਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਉਗਰਾਹਾਂ ਸਾਹਿਬ ਗੱਲ ਕਰਕੇ ਗਏ ਨੇ, ਮੈਂ ਉਹਦੇ 'ਚ ਦੋ ਚੀਜ਼ਾਂ ਐਡ ਕਰਨਾ ਚਾਹੂੰਗਾ ਵੀ ਆਪਾਂ ਨੂੰ ਸੈਲਫ ਡਿਸਿਪਲਿਨਡ ਤੇ ਜਿਹੜੇ ਮੈਨਰਸ 'ਚ ਇੱਕ ਤਰੀਕੇ ਨਾਲ ਆਪਾਂ ਜਿਵੇਂ ਪਿੰਡਾਂ 'ਚ ਕਹਿੰਦੇ ਹੁੰਦੇ ਆ, ਰੱਬ ਲੱਗਦੀ ਗੱਲ ਕਰਨੀ, ਆਪਾਂ ਉਧਰ ਨੂੰ ਚੱਲੀਏ। ਜਦ ਆਪਾਂ ਸਾਰੇ ਦਿੱਲੀ ਨੂੰ ਗਏ ਆ, ਦਿੱਲੀ ਦੇ ਵਿੱਚ ਜਾ ਕੇ ਆਪਾਂ ਨੂੰ ਜਿਹੜੇ ਹੋਰ ਹਿੰਦੁਸਤਾਨੀ ਸੀ, ਉਹਨਾਂ ਨੇ ਇਹ ਗੱਲ ਕਹੀ ਵੀ ਜੇ ਹਿੰਦੁਸਤਾਨ ਭਾਰਤ ਇੱਕ ਮਾਤਾ ਹੈ, ਤਾਂ ਪੰਜਾਬ ਮਾਤਾ ਦੇ ਮੁਕਟ ਦਾ ਤਾਜ ਹੈ। ਕਿਉਂ ਕਿਹਾ? ਕਿਉਂਕਿ ਆਪਾਂ ਇਕੱਠੇ ਸੀ, ਸਾਰੀਆਂ ਹੀ ਆਪਣੀਆਂ ਜਿੰਨੀਆਂ ਜਥੇਬੰਦੀਆਂ ਪਲੱਸ ਜਿੰਨੇ ਵਪਾਰੀ ਕੀ ਹੋਰ ਕੀ, ਪੂਰਾ ਪੰਜਾਬ ਇੱਕ ਆਵਾਜ਼ 'ਚ ਬੋਲ ਰਿਹਾ ਸੀ। ਤੇ ਹੁਣ ਫੇਰ ਉਹ ਸਮਾਂ ਆ ਗਿਆ। ਤੁਸੀਂ ਦੇਖੋ, ਕਿਸਾਨ ਯੂਨੀਅਨਾਂ ਦੇ ਆਪਣਾ ਰਾਜਨੀਤਿਕ ਤੇ ਗੈਰ ਰਾਜਨੀਤਿਕ ਕਹਿ ਕੇ ਵੰਡਤੇ। ਜਿੰਨੀ ਆਪਣੀ ਸਿੱਖ ਕੌਮ ਹੈ, ਸਿੱਖਾਂ ਨੂੰ ਵੀ ਕਈ ਪਾਰਟੀਆਂ 'ਚ ਵੰਡ ਰਹੇ ਨੇ। ਇਹ ਨਹੀਂ ਗਾ ਵੀ ਮੈਂ ਕਿਸੇ ਪਾਰਟੀਕੂਲਰ ਕਾਸਟ ਲਈ ਜਾਂ ਉਹਦੇ ਲਈ ਕਹਿੰਦਾ, ਸਾਰਿਆਂ ਦਾ ਏਕਾ ਚਾਹੀਦਾ, ਜਿਹਦੇ ਵਿੱਚ ਜਿਹੜੇ ਅੱਗੇ ਪਾਰਟਸ 'ਚ ਵੰਡ ਰਹੇ ਨੇ, ਇਹ ਵੰਡੀਆਂ ਨਹੀਂ ਪੈਣੀਆਂ ਚਾਹੀਦੀਆਂ, ਤਾਂ ਜੋ ਆਪਣੀ ਆਵਾਜ਼ ਜਿਵੇਂ ਦਿੱਲੀ ਦੇ ਵਿੱਚ ਗੂੰਜੀ ਸੀ, ਉਵੇਂ ਹੁਣ ਗੂੰਜੇ। ਉਹਦੇ ਲਈ ਆਪਾਂ ਨੂੰ ਸੈਲਫ ਡਿਸਿਪਲਿਨ ਤੇ ਮੋਰਲ ਕੰਡਕਟ ਆਪਣਾ ਸਹੀ ਰੱਖਣਾ ਪਊ। ਜੇ ਆਪਾਂ ਪਿੰਡ 'ਚ ਕਿਤੇ ਵੀ ਕਿਸੇ ਦੇ ਰੌਲੇ 'ਚ ਜਾਂਦੇ ਆ, ਕਿਤੇ ਪੁਲਿਸ ਸਟੇਸ਼ਨ 'ਚ ਜਾਂਦੇ ਆ, ਤਾਂ ਲੋਕ ਆਪਣੇ ਵੱਲ ਦੇਖਦੇ ਨੇ, ਕਿਉਂਕਿ ਜਿੰਨੇ ਆਪਦੇ ਆਪ ਨੂੰ ਲੀਡਰ ਕੁਹਾ ਰਹੇ ਨੇ, ਇਹ ਆਪਾਂ ਨੂੰ ਇਹ ਸਭ ਕੁਝ ਹੈਗਾ ਪ੍ਰਸ਼ਾਸਨ ਸਾਫ਼ ਸੁਥਰਾ ਦੇਣ 'ਚ ਨਾਕਾਮਯਾਬ ਰਹੇ ਨੇ। ਜਦ ਆਪਾਂ ਜਾਂਦੇ ਆ ਕਿਤੇ ਵੀ, ਸਾਡਾ ਫਰਜ਼ ਬਣਦਾ ਕਿ ਮੈਨੂੰ ਦੁਨੀਆ ਦੇਖ ਰਹੀ ਹੈ, ਮੈਂ ਕੋਈ ਗਲਤੀ ਨਾ ਕਰਾਂ, ਮੈਂ ਕਿਸੇ ਦੇ ਹੱਕ 'ਚ ਨਾ ਬੋਲਾਂ, ਮੈਂ ਰੱਬ ਲੱਗਦੀ ਗੱਲ ਕਰਾਂ ਤੇ ਰੱਬ ਲੱਗਦੀ ਗੱਲ 'ਚ ਸੰਗਤ ਦੀ ਪਹਿਲਾਂ ਕਰਾਂ। ਗੁਰੂ ਮਹਾਰਾਜ ਨੇ ਜਿਹੜਾ ਆਪਾਂ ਨੂੰ ਮਾਰਗ ਦੱਸਿਆ ਵੀ ਸੰਗਤ ਰੂਪ ਦੇ ਵਿੱਚ ਆਪਣੇ ਜਥੇਬੰਦੀ ਨੂੰ ਇਕੱਠੇ ਕਰਕੇ ਉਹੋ ਜਿਹੇ ਬੰਦੇ ਸੱਚੇ ਸੁੱਚੇ ਅੱਗੇ ਲਿਆਓ ਤੇ ਉਹਨਾਂ ਨੂੰ ਵੀ ਕਹੋ ਵੀ ਏਕਾ ਰੱਖੋ। ਜਿਹੜੇ ਸੰਯੁਕਤ ਕਿਸਾਨ ਮੋਰਚੇ ਤੋਂ ਬਾਹਰ ਜਿਹੜਾ ਵੀ ਜਾਂਦਾ, ਉਹਦੇ ਮਗਰ ਬਿਲਕੁਲ ਉਹਨੂੰ ਸਹਿਯੋਗ ਨਾ ਕਰੋ। ਅਗਲੇ ਨੂੰ ਕਹੋ ਸਾਡਾ ਇੱਕੋ ਇੱਕ ਜਥੇਬੰਦੀ ਹੈ ਸਿੱਖ ਕਿਸਾਨ ਮੋਰਚਾ, ਤਾਂ ਜੋ ਆਪਣੀ ਗੱਲ ਸੁਣੀ ਜਾਵੇ। ਹੁਣ ਐਸਜੀਪੀਸੀ ਕਿੱਡਾ ਅਦਾਰਾ ਹੈ, ਉਹਨਾਂ ਨੇ ਬੰਦੀ ਸਿੰਘਾਂ ਲਈ ਗੱਲ ਕਰਨ ਲਈ ਟਾਈਮ ਲਿਆ, ਪ੍ਰਧਾਨ ਮੰਤਰੀ ਨੇ ਟਾਈਮ ਨਹੀਂ ਦਿੱਤਾ। ਕਿਉਂ ਨਹੀਂ ਦਿੱਤਾ? ਕਿਉਂਕਿ ਆਪਾਂ ਛੋਟੇ ਛੋਟੇ ਧੜਿਆਂ 'ਚ ਵੰਡੇ ਪਏ ਹਾਂ। ਹਾਲਾਂਕਿ ਅੱਗੇ ਪ੍ਰਾਈਮ ਮਿਨਿਸਟਰ ਉੱਥੇ ਆ ਕੇ ਗੱਲ ਸੁਣ ਕੇ ਜਾਂਦਾ ਹੁੰਦਾ ਸੀ। ਇਹੀ ਕੰਮ ਭਗਵੰਤ ਮਾਨ ਜੀ ਨੇ ਕਰਿਆ। ਇੱਕ ਪਾਸੇ ਮੀਟਿੰਗ ਕਰਨ ਨੂੰ ਬੁਲਾ ਲੈਂਦੇ ਨੇ, ਦੂਜੇ ਪਾਸੇ ਡੰਡੇ ਮਾਰ ਦਿੰਦੇ ਨੇ। ਜਿੱਦਣ ਉਹਨਾਂ ਦੇ ਡੰਡੇ ਮਾਰ ਦਿੰਦੇ ਨੇ, ਦੂਜਿਆਂ ਨੂੰ ਬੁਲਾ ਲੈਂਦੇ ਨੇ। ਤੁਸੀਂ ਉਗਰਾਹਾਂ ਸਾਹਿਬ ਨੇ ਕਲੀਅਰ ਕੱਟ ਦੱਸ ਕੇ ਗਏ ਨੇ ਵੀ ਜਿੰਨੀਆਂ ਮੰਗਾਂ ਨੇ ਇਹ ਕਿਸਾਨਾਂ ਦੀਆਂ ਨਹੀਂ ਹੈਗੀਆਂ, ਇਹ ਸਾਰੀ ਹੀ ਜਿੰਨੀ ਖਲਕਤ ਹੈ ਪੰਜਾਬ, ਪੰਜਾਬ ਲਈ ਨੇ। ਪੰਜਾਬ ਦੇ ਪਾਣੀਆਂ ਦੀ ਮੰਗ ਜੇ ਸਰਕਾਰ ਕਰਨੀ ਭੁੱਲ ਗਈ, ਉਹਨਾਂ ਨੂੰ ਯਾਦ ਕਰਾਉਣਾ ਕਿ ਇਹ ਜਿਹੜਾ ਆਪਣੀ ਇੰਡਸਟਰੀ ਨੂੰ ਰੋਕਣਾ ਹੁੰਦਾ, ਕੀ ਇਹ ਵਪਾਰ ਨੂੰ ਰੋਕਣਾ ਹੁੰਦਾ? ਇਹ ਸਾਰੇ ਇਲਜ਼ਾਮ ਜਿੰਨੇ ਵੀ ਲਾਉਂਦੇ ਨੇ, ਨੂੰਹ ਸੱਸ ਦੀਆਂ ਲੜਾਈਆਂ 'ਚ ਵੜ ਗਏ, ਇਹ ਹੋ ਗਿਆ, ਇਹ ਸਭ ਕੁਛ ਹੀ ਆਪਾਂ ਨੂੰ ਕਮਜ਼ੋਰ ਕਰਨ ਲਈ ਕਰਿਆ ਜਾ ਰਿਹਾ। ਜੇ ਆਪਾਂ ਇਸ ਮੌਕੇ ਤੇ ਇਕੱਤਰਿਤ ਨਹੀਂ ਰਵਾਂਗੇ, ਇੱਕੋ ਇੱਕ ਜਥੇਬੰਦੀ ਰਹਿ ਗਈ ਜਿਹੜੀ ਸਰਕਾਰ ਨਾਲ ਟੱਕਰਾ ਲੈ ਸਕਦੀ ਆ। ਜੇ ਆਪਾਂ ਇਕੱਤਰਿਤ ਨਾ ਰਹੇ, ਇਹਨਾਂ ਨੇ ਅੱਡ ਅੱਡ ਕਰਕੇ ਕੁੱਟ ਕੇ ਘਰੇ ਬਿਠਾ ਦੇਣੇ ਨੇ ਤੇ ਕਾਰਪੋਰੇਟਾਂ ਨੇ ਆਪਣੇ ਕੋਲੋਂ ਸਭ ਕੁਝ ਹਥਿਆ ਲੈਣਾ। ਹੁਣ ਸਮੇਂ ਉਹ ਆ ਗਿਆ ਵੀ ਆਪਾਂ ਇਕੱਠੇ ਹੋ ਕੇ ਤੇ ਪਿਛਲਾ ਜਿਹੜਾ ਕੰਮ ਸੀਗਾ, ਇੱਕ ਇਕੱਲਾ ਨਮਕ ਮੁੱਲ ਆਉਂਦਾ ਸੀ, ਸੈਲਫ ਸਸਟੇਨਿੰਗ ਫਾਰਮਸ ਬਣਾਈਏ, ਤਾਂ ਜੋ ਆਪਣੀ ਦਾਲ, ਆਪਣੀ ਸਬਜ਼ੀ, ਆਪਣਾ ਸਭ ਕੁਝ ਆਪਾਂ ਘਰੇ ਉਗਾਈਏ, ਤਾਂ ਜੋ ਆਪਾਂ ਕਾਰਪੋਰੇਟਾਂ ਨੂੰ ਪੈਸੇ ਨਾ ਵਟਾਈਏ। ਆਓ ਮਿਲ ਕੇ ਇਕੱਠੇ ਹੋਣ ਦੀ ਆਵਾਜ਼ ਉਠਾਈਏ ਤੇ ਇਸ ਬੋਲੀ ਸਰਕਾਰ ਦੇ ਕੰਨਾਂ ਤੱਕ ਇਹ ਪਹੁੰਚਾਈਏ ਵੀ ਕਿਸਾਨ ਇੱਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ